ਡੇਢ ਦਸ਼ਕ ਤੋਂ ਪੰਜਾਬ ਦੀ ਕੋਈ ਵੀ ਇਲੈਕਸ਼ਨ ਹੋਵੇ, ਇਸ ਨੇਤਾ ਦੀ ਚਰਚਾ ਜ਼ਰੂਰ ਹੁੰਦੀ ਸੀ। ਲੋਕ ਸਭਾ ਇਲੈਕਸ਼ਨ ਹੋਣ, ਵਿਧਾਨ ਸਭਾ ਇਲੈਕਸ਼ਨ ਹੋਣ, ਬਾਈ ਇਲੈਕਸ਼ਨ ਹੋਣ, ਇਸ ਨੇਤਾ ਦਾ ਅਹਿਮ ਕਿਰਦਾਰ ਰਹਿੰਦਾ ਸੀਗਾ। ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਲੱਗ ਰਿਹਾ ਸੀਗਾ ਕਿ ਸ਼ਾਇਦ ਇਹ ਨੇਤਾ ਨਦਾਰਤ ਰਹਿਣਗੇ, ਪਰ ਅੰਤ ਦੇ ਵਿੱਚ ਜਨਤਾ ਦੀ ਅਦਾਲਤ ਦੇ ਵਿੱਚ ਇੱਕ ਵਾਰ ਫਿਰ ਪੇਸ਼ ਹੋਣ ਜਾ ਰਹੇ ਨੇ Simarjit ਸਿੰਘ Bains. Bains ਸਾਹਿਬ, ਸਵਾਗਤ ਕਰਦਾ ਮੈਂ ਤੁਹਾਡਾ ਜਨਤਾ ਦੀ ਅਦਾਲਤ ਦੇ ਵਿੱਚ ਆ ਕੇ ਤੁਸੀਂ ਆਪਣਾ ਪੱਖ ਰੱਖੋ ਔਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ।
ਮਿਹਰਬਾਨੀ, ਮਿਹਰਬਾਨੀ,
ਤਾਲੀਆਂ ਮੈਨੂੰ ਲੱਗਦਾ ਕਿ ਵੱਜਦੀ ਰਹਿਣੀ ਚਾਹੀਦੀ ਹੈ, ਬੇਸ਼ੱਕ ਗਰਮੀ ਜ਼ਿਆਦਾ ਹੈ ਪਰ ਸਿਆਸੀ ਮਾਹੌਲ ਵੀ ਤੁਸੀਂ ਕਾਫੀ ਗਰਮ ਕਰਤਾ ਬੈਂਸ ਸਾਹਿਬ।
ਮਿਹਰਬਾਨੀ ਜੀ, ਮਿਹਰਬਾਨੀ, ਸ਼ੁਕਰੀਆ।
ਬੈਂਸ ਸਾਹਿਬ, ਸਾਰੀਆਂ ਗੱਲਾਂ ਤੇ ਵਿਚਾਰ ਕਰਾਂਗੇ, ਤੁਹਾਡੇ ਨਾਲ ਸਾਰੇ ਸਵਾਲ ਕਰਾਂਗਾ, ਲੁਧਿਆਣਾ ਦੀ ਪੋਲਿਟਿਕਸ ਤੇ ਵੀ ਸਵਾਲ ਕਰਾਂਗਾ, ਪਰ ਮੈਂ ਪਹਿਲਾਂ ਬਤੌਰ ਪੱਤਰਕਾਰ ਜੋ ਮਹਿਸੂਸ ਕਰ ਰਹੇ ਹਾਂ, ਜੋ ਤੁਹਾਡੇ ਫੈਨਸ ਦੇ ਨਾਲ ਸਮਰਥਕ ਇੱਕ ਅੱਡ ਗੱਲ ਹੁੰਦੀ ਹੈ ਕਿ ਤੁਹਾਡੇ ਫੈਨਸ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ, ਜੋ ਮਹਿਸੂਸ ਕਰਦੇ ਹੈ ਕਿ ਉਹ ਇਹੀ ਉਹਨਾਂ ਦੇ ਮਨ ਦੇ ਅੰਦਰ ਇਹੀ ਸਵਾਲ ਹੈ ਕਿ ਬੈਂਸ ਸਾਹਿਬ ਦੀ ਪੋਲਿਟਿਕਸ ਕਿੱਥੇ ਗਈ। ਮੇਰਾ ਤੁਹਾਨੂੰ ਸਵਾਲ ਇਹੀ ਹੈ, ਆਵਾਜ਼ੇ ਖਲਕ ਤੁਹਾਡੇ ਲਈ ਸ਼ਾਂਤ ਕਿਉਂ, ਨਕਾਰਾ ਖੁਦਾ ਕਿ ਹੁਣ ਤੁਹਾਡੇ ਹੱਕ ਦੇ ਵਿੱਚ ਹੈ?
ਸੋ ਆਵਾਜ਼ੇ ਖਲਕ ਨਗਾੜਾ ਏ ਖੁਦਾ, ਮਤਲਬ ਕਿ ਜਿਹੜੀ ਖਲਕ ਦੀ ਆਵਾਜ਼ ਹੈ ਨਾ, ਖੁਦਾ ਕਿੱਥੇ ਵਸਦਾ, ਰੱਬ ਕਿੱਥੇ ਵਸਦਾ, ਉਹ ਸੰਗਤ 'ਚ ਵਸਦਾ, ਲੋਕਾਂ 'ਚ ਵਸਦਾ। ਤੇ ਇਹ ਆਵਾਜ਼ੇ ਖਲਕ ਨਗਾੜਾ ਏ ਖੁਦਾ, ਖੁਦਾ ਦੀ ਆਵਾਜ਼ ਬਣ ਜਾਂਦੀ ਹੈ। ਸੋ ਇਹ ਖਲਕ ਦੀ ਆਵਾਜ਼ ਮੇਰੇ ਲਈ ਸੀ, ਹੁਕਮ ਸੀਗਾ ਇਕੱਲੇ ਪੰਜਾਬ ਦੇ ਵਿੱਚ ਰਹਿੰਦੇ ਪੰਜਾਬੀਆਂ ਦਾ ਨਹੀਂ, ਆਲ ਓਵਰ ਵਰਲਡ 'ਚ ਵਸਦੇ ਪੰਜਾਬੀਆਂ ਦਾ ਮੈਜੋਰਿਟੀ ਦੇ ਵਿੱਚ ਇਹ ਹੁਕਮ ਸੀਗਾ ਕਿ ਕਾਂਗਰਸ is the best. ਦੇਸ਼ ਦੇ ਅੰਦਰ ਕੁੜੱਤਣ ਦਾ ਮਾਹੌਲ, ਮੇਰੇ ਖੱਬੇ ਪਾਸੇ ਸ਼ਰਮਾ ਜੀ ਦੀ ਕੋਠੀ ਆ ਤੇ ਸੱਜੇ ਹੱਥ ਸਰਾਜ ਮੁਹੰਮਦ ਜੀ ਰਹਿੰਦੇ ਆ, ਸਾਹਮਣਲੇ ਪਾਸੇ ਪ੍ਰਭੂ ਯਿਸੂ ਮਸੀਹ ਦਾ ਭਗਤ ਰਹਿੰਦਾ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੈਨੂੰ ਮੁਹੱਬਤ ਦੀ ਦੁਕਾਨ ਚੰਗੀ ਲੱਗੀ, ਪੰਜਾਬੀਆਂ ਦਾ ਪੈਗਾਮ, ਪੰਜਾਬੀਆਂ ਦਾ ਹੁਕਮ, ਮੁਹੱਬਤ ਦੀ ਦੁਕਾਨ ਦੇ ਵਿੱਚ ਐਂਟਰੀ ਵਾਲਾ ਉਹ ਸਿਰ ਮੱਥੇ ਸਿਰ ਝੁਕਾ ਕੇ ਪ੍ਰਵਾਨ ਕੀਤਾ।
ਪਰ ਗੱਲ ਇਹੀ ਹੈ ਕਿ ਇਹ ਡਿਸੀਜਨ ਤੱਕ ਤੁਸੀਂ ਕਾਫੀ ਦੇਰ ਲਾਤੀ। ਉਸ ਤੋਂ ਪਹਿਲਾਂ ਤੁਸੀਂ ਬੀਜੇਪੀ ਨੂੰ ਵੀ ਸਪੋਰਟ ਕੀਤੀ, ਉਸ ਤੋਂ ਪਹਿਲਾਂ ਤੁਸੀਂ ਸੁਖਪਾਲ ਸਿੰਘ ਖਹਿਰਾ, ਧਰਮਵੀਰ ਗਾਂਧੀ ਉਹਨਾਂ ਨਾਲ ਵੀ ਅਲਾਇੰਸ ਬਣਾਇਆ। ਡਿਸੀਜਨ ਲੈਣ ਦੇ ਵਿੱਚ ਤੁਹਾਨੂੰ ਦੇਰ ਹੋਈ। ਮੈਂ ਇਹੀ ਜਾਣਨਾ ਚਾਹੁੰਦਾ ਕਿ ਕੀ ਹੋਇਆ ਸਿਮਰਜੀਤ ਦੀ ਬੈਂਸ ਸਾਹਿਬ ਦੀ ਪੋਲਿਟਿਕਸ ਦੇ ਨਾਲ, ਕਿ ਇੰਨਾ ਇੰਨਾ ਜਿਹੜਾ ਕਰੀਅਰ ਹੈ ਇੱਕ ਟਾਈਮ ਤੇ ਆ ਕੇ ਪੀਕ ਤੋਂ ਫਿਰ ਥੋੜਾ ਥੱਲੇ ਆਣਾ ਔਰ ਫਿਰ ਤੁਸੀਂ ਆਪਣੇ ਆਪ ਨੂੰ ਸੰਭਾਲ ਰਹੇ ਹੋ ਉੱਥੋਂ।
ਇਹ ਬਹੁਤ ਸੋ ਇਹ ਬਹੁਤ ਵੱਡਾ ਫੈਸਲਾ ਸੀਗਾ। ਇਸ ਫੈਸਲੇ ਦੇ ਉੱਤੇ ਮੰਥਨ ਕਰਦੇ ਮੇਰਾ ਖਿਆਲ ਘੱਟੋ ਘੱਟ ਪੰਜ ਚਾਰ ਮਹੀਨੇ ਮੇਰੀ ਪਾਰਟੀ ਦੇ ਸਤਿਕਾਰਯੋਗ ਮੇਰੇ ਸਾਥੀਆਂ ਦੀ ਰਾਏ, ਪੰਜਾਬ ਦੇ ਲੋਕਾਂ ਦੀ ਰਾਏ, ਦੁਨੀਆ 'ਚ ਵਸਦੇ ਪੰਜਾਬੀਆਂ ਦੀ ਰਾਏ, ਬੜੇ ਬਰੀਕੀ ਦੇ ਨਾਲ ਮੰਥਨ ਤੋਂ ਬਾਅਦ ਬਹੁ ਗਿਣਤੀ ਕੀ ਕਹਿੰਦੀ ਹੈ, ਤੇ ਬਹੁ ਗਿਣਤੀ ਸੰਗਤ ਦਾ ਹੁਕਮ ਸੀਗਾ ਵੀ ਬੈਸਟ ਪਲੇਟਫਾਰਮ is Congress. ਇਸ ਕਰਕੇ ਇਹ ਕਵਾਂਗੇ ਕਿ ਇਹ ਬੜੀ ਪ੍ਰੌੜਤਾ ਦੇ ਵਿੱਚੋਂ ਬੜਾ ਪਰਪੱਕ ਹੋ ਕੇ ਲਿਆ ਹੋਇਆ ਫੈਸਲਾ ਪੰਜਾਬ ਹਿੱਤ ਵਾਸਤੇ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ।
ਕਿਉਂਕਿ ਮੈਂ ਜਦੋਂ ਤੁਹਾਡਾ ਸਿਆਸੀ ਸਫ਼ਰ ਦੇਖਦਾ, ਜਦੋਂ ਤੁਸੀਂ ਪੀਕ ਤੇ ਹੋ ਔਰ ਜਦੋਂ ਪੀਕ ਤੋਂ ਥੋੜਾ ਜਿਹਾ ਜਦੋਂ ਸਾਨੂੰ ਤੁਹਾਡੇ ਤੇ ਪਰਚੇ ਹੋਏ, ਜਦੋਂ ਤਾਂ ਐਲੀਗੇਸ਼ਨਸ ਲੱਗੇ, ਜਦੋਂ ਤੁਹਾਡੀ ਪੋਲਿਟਿਕਸ ਨੂੰ ਹਿਲਾਇਆ ਗਿਆ, ਉਹ ਵੀ ਸਮਾਂ ਕਾਂਗਰਸ ਦੀ ਸਰਕਾਰ ਦਾ ਹੀ ਹੈ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ। ਹੁਣ ਤੁਸੀਂ ਫਿਰ ਉਸੇ ਪਾਰਟੀ ਦੇ ਵਿੱਚ ਹੋ, ਹੁਣ ਤੁਸੀਂ ਕੰਫਰਟੇਬਲ ਹੈਗੇ ਉਸ ਪਾਰਟੀ ਦੇ? ਕਿਉਂਕਿ ਇੱਕ ਵਾਰੀ ਤਾਂ ਇਸੇ ਪਾਰਟੀ ਦੀ ਸਰਕਾਰ ਨੇ, ਹੁਣ ਮੈਨੂੰ ਲੱਗਦਾ ਕਿ ਖਤਰਾ ਵੀ ਸਭ ਤੋਂ ਵੱਡਾ ਤੁਸੀਂ ਸੀਗੇ ਉਹਨਾਂ ਦੇ ਲਈ।
ਸੋ ਰੀਜ਼ਨ ਰੀਜ਼ਨ ਬਿਹਾਈਂਡ, ਪਰਦੇ ਦੇ ਪਿੱਛੇ ਕੀ ਆ, ਮੈਂ ਆਲਵੇਜ਼ ਪ੍ਰੈਸ ਮੀਡੀਆ ਨੂੰ ਕਿਹਾ ਕਿ ਇਹ ਪੋਲੀਟੀਕਲ ਸ਼ੜਯੰਤਰ ਆ। ਮੇਰੇ ਉੱਤੇ ਰੇਪ ਦੇ ਚਾਰਜੇਸ ਲਵਾਉਣ ਵਾਲਾ ਕੌਣ ਆ? ਅਕਾਲੀ ਦਲ। ਉਹਦੇ ਪਿੱਛੇ ਕਿਹੜੇ ਦੋਸਤ ਆ, ਬਾਈ ਨੇਮ ਮੈਂ ਤੁਹਾਨੂੰ ਬੜੀ ਵਾਰੀ ਦੱਸ ਚੁੱਕਿਆ। ਕੋਈ ਵਲਗਰ ਮੈਸੇਜ, ਕੋਈ ਆਡੀਓ, ਕੋਈ ਵੀਡੀਓ ਜਾਂ ਕੋਈ ਡਬਲ ਮੀਨਿੰਗ ਮੈਸੇਜ ਵੀ ਹੋਵੇ, ਉਹ ਤਾਂ ਇੱਕ ਉਹਨਾਂ ਦਾ ਪਾਲਿਸੀ ਪ੍ਰੋਗਰਾਮ ਉਹਨਾਂ ਦਾ ਇਹ ਸੀ ਵੀ ਬੈਂਸ ਨੂੰ ਅਸੀਂ ਸਨੱਬ ਕਿੱਦਾਂ ਕਰਨਾ। ਪਰ ਮੇਰੀ ਜ਼ਿੰਦਗੀ ਦਾ ਕਰਕਸ ਆ, ਇਹ ਨਿਚੋੜ ਆ, ਸਿੱਟਾ ਕਿ ਜਿੰਨਾ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ ਆ ਤੇ ਲੋਕ ਓਨੀ ਗਿਣਤੀ ਦੇ ਵਿੱਚ ਵੱਧ ਆਸ਼ੀਰਵਾਦ ਦੇਣ ਵਾਲੇ ਆ ਜਾਂਦੇ ਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਸੋਨੇ ਦੀ ਪਿਓਰਿਟੀ ਚੌਵੀ ਕੈਰਟ ਕਿਵੇਂ ਬਣਦਾ? ਪਹਿਲਾਂ ਉਹਨੂੰ ਗਠਾਲੀ 'ਚ ਪਾ ਕੇ ਤਪਾਇਆ ਜਾਂਦਾ, ਉਹ 'ਚ ਜਿਹੜੀਆਂ ਅਸ਼ੁੱਧੀਆਂ ਹੁੰਦੀਆਂ ਪਰੇ ਕਰ ਦਿੱਤੀਆਂ ਜਾਂਦੀਆਂ, ਫਿਰ ਉਹ ਸ਼ੁੱਧ ਬਣ ਜਾਂਦਾ, ਫਿਰ ਚੌਵੀ ਕੈਰਟ ਦਾ ਸੋਨਾ ਕਹਾਉਂਦਾ।
ਹੁਣ ਸ਼ੁੱਧ ਹੋ, ਹੁਣ ਚੌਵੀ ਕੈਰਟ ਦਾ ਸੋਨਾ।
ਇੱਕ ਸੌ ਇੱਕ ਪਰਸੈਂਟ ਡੇ ਇੱਕ ਤੋਂ, ਫਰੋਮ ਲਾਸਟ ਬਾਈ ਇਅਰਸ ਮੈਂ ਲੋਕਾਂ ਦਾ ਵਾਚਮੈਨ ਆ। ਮੈਂ ਕਿਸੇ ਟੁੰਡੀ ਲਾਟ ਦੀ ਪਰਵਾਹ ਨਹੀਂ ਮਾਰਦਾ। ਹਾਥੀ ਲੰਘਦਾ, ਕੁੱਤੇ ਤੇ ਕਤੂਰੇ ਆਪਣੀ ਡਿਊਟੀ ਕਰਦੇ ਆ, ਹਾਥੀ ਟੱਲ ਖੜਕਾਉਣ ਦੀ ਆਪਣੀ ਡਿਊਟੀ ਕਰਦਾ। ਮੇਰੇ ਤੇ ਇੱਕ ਨਹੀਂ, ਮੇਰੇ ਤੇ ਤਕਰੀਬਨ ਢਾਈ ਦਰਜਨ ਤੋਂ ਜ਼ਿਆਦਾ, ਤੀਹ ਤੋਂ ਵੱਧ ਮੁਕੱਦਮੇ ਦਰਜ ਆ ਤੇ ਹਰ ਸਾਲ ਮੈਂ ਪੰਜ ਸੱਤ ਮੁਕੱਦਮਿਆਂ ਚੋਂ ਪਾਕ ਸਾਫ ਬਰੀ ਹੋ ਕੇ ਆਉਣਾ। ਸੱਚ ਤੇ ਝੂਠ ਦਾ ਦੋਸਤ ਨਿਤਾਰਾ ਕਿਹਨੇ ਕਰਨਾ? ਸਿਸਟਮ ਆ। ਕਿਸੇ ਦੇ ਉੱਤੇ ਐਲੀਗੇਸ਼ਨ ਲਾ ਕੇ ਐਫ ਆਈ ਆਰ ਦੇ ਦੇਣਾ ਸਿਸਟਮ ਦਾ ਪਾਰਟ ਹੈਗਾ। ਸਿਸਟਮ ਦਾ ਪਾਰਟ ਅੱਗੇ ਕੀ ਕਹਿੰਦਾ? ਉਹਨੇ ਅਦਾਲਤ 'ਚ ਜਾਣਾ, ਅਦਾਲਤ ਨੇ ਦੇਖਣਾ ਸੱਚਾ ਤੇ ਝੂਠਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਗੁਨਾਹਗਾਰ ਆ ਜਾਂ ਬੇਗੁਨਾਹ ਹੈਗਾ। ਤੇ ਜੇ ਮੈਂ ਬੇਗੁਨਾਹ, ਇਸੇ ਕਰਕੇ ਹਰ ਸਾਲ ਪੰਜ ਪੰਜ ਸੱਤ ਸੱਤ ਮੁਕੱਦਮਿਆਂ ਦੇ ਵਿੱਚੋਂ ਮਾਨਯੋਗ ਅਦਾਲਤਾਂ ਬਰੀ ਕਰਦੀਆਂ ਨੇ।
ਬੈਂਸ ਸਾਹਿਬ, ਜੋ ਜਿਹੜਾ ਸਮਾਂ ਤੁਹਾਨੂੰ ਤਪਾਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਸੋਨੇ ਨੂੰ ਤਪਾਇਆ ਗਿਆ, ਪਰਸਨਲੀ ਤੁਸੀਂ ਆਪ ਮੰਥਨ ਜਦੋਂ ਕਰਦੇ ਸੀਗੇ, ਪਰਸਨਲੀ ਕਦੀ ਲੱਗਦਾ ਸੀਗਾ ਕਿ ਯਾਰ ਇਹ ਮੇਰੇ ਨਾਲ ਕੀ ਹੋ ਰਿਹਾ? ਕਦੀ ਆਪ ਮੰਥਨ? ਪਰ ਠੀਕ ਹੈ, ਜਦੋਂ ਤੁਸੀਂ ਪਬਲਿਕ 'ਚ ਹੁੰਦੇ ਹੋ, ਬਹੁਤ ਸਾਰੇ ਲੋਕ ਨਾਅਰੇਬਾਜ਼ੀ ਵੀ ਕਰਦੇ ਨੇ, ਸਪੋਰਟ ਵੀ ਕਰਦੇ ਨੇ, ਉਦੋਂ ਤਾਂ ਬੰਦਾ ਫੀਲ ਕਰਦਾ ਹੈ ਕਿ ਨਹੀਂ ਸਭ ਠੀਕ ਹੈ। ਜਦੋਂ ਇਕੱਲੇ ਬਹਿੰਦੇ ਸੀਗੇ, ਕਿਉਂਕਿ Simarjit Bains Punjab ਦੀ ਪੋਲਿਟਿਕਸ ਦਾ ਇੱਕ ਟਾਈਮ ਤੇ ਹੀਰੋ ਬਣ ਗਿਆ ਸੀ ਨਾ।
ਨਹੀਂ, ਅੱਜ ਵੀ ਮੈਂ ਮੈਂ ਸਮਝਦਾ ਮੈਂ ਹੀਰੋ ਨਹੀਂ ਸੀਗਾ, ਮੈਂ ਲੋਕਾਂ ਦਾ ਪਸੰਦੀਦਾ ਵਾਚਮੈਨ ਸੀਗਾ, ਅੱਜ ਵੀ ਹੈਗਾ।
ਛੱਬੀ ਮਹੀਨੇ, ਮੇਰੀ ਗੱਲ ਸੁਣੋ, ਛੱਬੀ ਮਹੀਨੇ ਡੈਮੋਕ੍ਰੇਸੀ ਦੇ ਅੰਦਰ ਵੋਟ ਦੀ ਤਾਕਤ, ਪਹਿਲਾਂ ਮਤਦਾਨ ਪੇਟੀ ਹੁੰਦੀ ਸੀ, ਹੁਣ ਈਵੀਐਮ ਆ ਗਈ।
ਪਰ ਉਹ ਡਿਊਟੀ ਘੱਟ ਦੇ ਰਿਹਾ ਹੁਣ।
ਇਹ ਆਪਣੇ ਗਰਭ ਦੇ ਵਿੱਚੋਂ ਨੁਮਾਇੰਦੇ ਪੈਦਾ ਕਰਦੀ ਆ। ਵੋਟ ਦੀ ਤਾਕਤ ਈਵੀਐਮ ਦੇ ਵਿੱਚੋਂ, ਈਵੀਐਮ ਦੇ ਗਰਭ ਦੇ ਵਿੱਚੋਂ ਨੁਮਾਇੰਦੇ ਪੈਦਾ ਕਰਦੀ ਆ। ਈਵੀਐਮ ਦੇ ਗਰਭ ਦੇ ਵਿੱਚੋਂ ਨਿਕਲਿਆ ਹੋਇਆ ਫੈਸਲਾ ਮਹੱਤਵ ਰੱਖਦਾ।
ਹੂੰ
ਛੱਬੀ ਮਹੀਨਿਆਂ ਦਾ ਸਮਾਂ ਝਾੜੂ ਦੀ ਸਰਕਾਰ ਦਾ ਹੋ ਗਿਆ ਤੇ ਪੰਜਾਬ ਦੇ ਅੰਦਰ ਹਾਲਾਤ ਕੀ ਆ, ਮੇਰੇ ਤੋਂ ਵੱਧ ਤੁਹਾਡੇ ਕੋਲੇ ਜਾਣਕਾਰੀ ਆ। ਕਿਸੇ ਸਰਕਾਰੀ ਦਫ਼ਤਰ, ਕਿਸੇ ਸਰਕਾਰੀ ਅਫਸਰ ਕੋਲੇ ਚਲੇ, ਜਿਹੜਾ ਦੋ ਚਾਰ ਹਜ਼ਾਰ 'ਚ ਕੰਮ ਹੁੰਦਾ ਸੀ, ਮੈਂ ਨਹੀਂ ਕਹਿੰਦਾ ਕਿ Punjab zero percent corruption corruption free state ਸੀਗੀ, ਜਿਹੜਾ ਕੰਮ ਦੋ ਚਾਰ ਹਜ਼ਾਰ 'ਚ ਹੁੰਦਾ ਸੀ, ਅੱਜ ਉਹ ਚਾਲੀ ਪੰਜਾਹ ਹਜ਼ਾਰ 'ਚ ਵੀ ਕਰਾਉਣਾ ਲੋਕ ਆਪਣੇ ਆਪ ਨੂੰ ਸਕੂਨ ਮਹਿਸੂਸ ਕਰਦੇ ਆ ਵੀ ਸ਼ੁਕਰ ਆ ਪੰਜਾਹ ਹਜ਼ਾਰ ਰਿਸ਼ਵਤ ਦੇ ਕੇ ਕੰਮ ਹੋ ਗਿਆ। ਸੋ ਇਹ ਵਾਚਮੈਨ ਹੈ, ਹੀਰੋ ਨਹੀਂ ਹੈਗਾ। ਹੁਣ ਲੋਕ ਯਾਦ ਕਰਦੇ ਆ ਕਿ ਬੈਂਸ ਵਾਲਾ ਯਾਰ ਵੀਹ ਸਾਲ ਵਾਲਾ ਜਿਹੜਾ ਵੇਲਾ ਸੀਗਾ ਨਾ, ਲੁਧਿਆਣੇ ਦੇ ਵਿੱਚ ਕੋਈ ਅਫਸਰ ਚੂੰ ਨਹੀਂ ਸੀ ਕਰਦਾ। ਵੋਟ ਤੰਤਰ ਦਾ ਡਰ, ਬੈਂਸ ਦਾ ਨਹੀਂ ਡਰ। ਜਿਹੜਾ ਚੌਕੀਦਾਰ ਇਮਾਨਦਾਰ ਆ ਤੇ ਉੱਥੇ ਚੋਰਾਂ ਦੀਆਂ ਮੋਕਾਂ ਨਿਕਲਦੀਆਂ ਨੇ।
ਚੌਕੀਦਾਰ ਨੂੰ ਲੋਕਾਂ ਤੋਂ ਨਾਰਾਜ਼ਗੀ ਰਹੀ ਹੈ? ਜਦੋਂ ਆਪ ਮੰਥਨ ਕਰਦੇ ਸੀਗੇ, ਨਾਰਾਜ਼ਗੀ ਮਹਿਸੂਸ ਹੁੰਦੀ ਸੀ ਮਾਈਂਡ 'ਚ?
ਨਹੀਂ, ਮੈਨੂੰ ਕਦੇ ਨਾਰਾਜ਼ਗੀ ਨਹੀਂ ਰਹੀ। ਮੈਂ ਇਹ ਕਹਿੰਦਾ ਸੀ
ਮੈਂ ਵੀ ਪੁੱਛਣਾ ਕਿ ਆਪ ਕੱਲੇ ਵਾਲਾ ਇੱਕ ਵਾਰੀ ਮੂਮੈਂਟ ਦੱਸੋ ਸਾਨੂੰ ਅੱਜ ਤੁਸੀਂ।
ਆ, ਮੈਂ ਦੱਸਦਾ ਤੁਹਾਨੂੰ, ਮੈਨੂੰ ਕਦੇ ਕੋਈ ਨਾਰਾਜ਼ਗੀ ਨਹੀਂ। ਕੁਦਰਤ ਜੋ ਕਰਦੀ ਹੈ ਚੰਗਾ ਕਰਦੀ ਹੈ। ਜਿਹੜੀ ਚੀਜ਼ ਬੜੇ ਸਸਤੇ 'ਚ ਮਿਲ ਜਾਵੇ, ਮੁਫਤ 'ਚ ਮਿਲ ਜਾਵੇ, ਉਹਦੀ ਅਲਟੀਮੇਟਲੀ ਕਦਰ ਨਹੀਂ ਹੁੰਦੀ। ਜਿਹੜੀ ਚੀਜ਼ ਬੜੀ ਤਰੱਦਦ, ਪੈਸੇ ਖਰਚ ਕੇ, ਮੁਸ਼ੱਕਤ ਦੇ ਨਾਲ ਮਿਲੀ ਹੋਵੇ, ਉਹ ਬੰਦਾ ਸਾਂਭ ਸਾਂਭ ਕੇ ਰੱਖਦਾ ਵੀ ਕਿਤੇ ਇੱਧਰ ਉੱਧਰ ਨਾ ਹੋ ਜਾਵੇ। ਕੁਦਰਤ ਜੋ ਕਰਦੀ ਹੈ ਚੰਗਾ ਕਰਦੀ ਆ। I start my political career, ਸੰਗਤ ਦੀ ਸੇਵਾ ਦਾ ਮਜਰ ਦੋ ਹਜ਼ਾਰ ਦੋ ਦੇ ਵਿੱਚ ਮੈਂ ਸਟਾਰਟ ਕਰਦਾ। ਇੰਡੀਪੈਂਡੈਂਟ, ਇੰਡੀਪੈਂਡੈਂਟ, ਫਿਰ ਵਿਧਾਨ ਸਭਾ ਇੰਡੀਪੈਂਡੈਂਟ, ਫਿਰ ਇੰਡੀਪੈਂਡੈਂਟ, ਫਿਰ ਲੋਕ ਸਭਾ ਦੇ ਵਿੱਚ ਪਹਿਲਾਂ ਸਵਾ ਦੋ ਤੇ ਫਿਰ ਤਿੰਨ ਲੱਖ ਸੱਤ ਹਜ਼ਾਰ ਵੋਟ। ਸੋ ਇਹ ਲੰਬਾ ਸਫ਼ਰ ਜਦੋਂ ਮੈਂ ਮੰਥਨ ਕਰਦਾ ਤੇ ਮੈਂ ਸਕੂਨ ਮਹਿਸੂਸ ਕਰਦਾ ਵੀ ਇਹ ਜਿਹੜੀ ਖੜੋਤ, ਝਾੜੂ ਜਿੱਤ ਗਿਆ ਸੀ, ਹਾਰ ਗਏ, ਇਹ ਖੜੋਤ ਵੀ ਬੜੀ ਜ਼ਰੂਰੀ ਸੀ। ਇਹ ਕੰਪੈਰੀਜ਼ਨ, ਤੁਲਨਾ, ਵੀਹ ਸਾਲ ਮੈਂ ਕੀ ਕੀਤਾ, ਤੁਲਨਾ ਤਾਂ ਹੀ ਹੋਊਗੀ ਤੁਹਾਡੀ ਜਗ੍ਹਾ ਤੇ ਕੋਈ ਨਵਾਂ ਐਂਕਰ ਆ ਜੇ, ਫਿਰ ਤੁਲਨਾ ਤੁਹਾਡਾ ਬੌਸ ਕਰੂਗਾ ਵੀ ਤੁਸੀਂ ਚੰਗਾ ਕੰਮ ਕਰ ਰਹੇ ਹੋ ਜਾਂ ਤੁਹਾਡੇ ਤੋਂ ਪਹਿਲਾਂ ਚੰਗਾ ਕੰਮ ਕਰ ਰਿਹਾ ਸੀ।
ਅੱਛਾ,
ਇਹ ਕੰਪੈਰੀਜ਼ਨ ਪੀਰੀਅਡ ਆ। ਮੈਂ ਬੜਾ ਸਕੂਨ ਮਹਿਸੂਸ ਕਰਦਾ ਜਦੋਂ ਲੋਕ ਧਾਹਾਂ ਮਾਰਦੇ ਵਾਪਸ ਆਉਂਦੇ ਆ ਵੀ ਉੱਥੇ ਗਏ ਸੀ, ਛੋਟਾ ਜਿਹਾ ਕੰਮ, ਤੇ ਛੋਟਾ ਜਿਹਾ ਕੰਮ ਵੀ ਨੁਮਾਇੰਦਿਆਂ ਕੋਲੋਂ ਨਹੀਂ ਹੁੰਦਾ। ਗਵਰਨਮੈਂਟ ਕਦੇ ਦੇਖਿਆ ਸੀਗਾ ਯਾਰ ਸੀਐਮ, ਮੈਂ ਤਿੰਨ ਸੀਐਮ ਦੇ ਨਾਲ ਕੰਮ ਕੀਤਾ ਵਿਧਾਨ ਸਭਾ ਦੇ ਅੰਦਰ, ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ ਐਂਡ ਚੰਨੀ ਜੀ। ਇੱਕ ਗ੍ਰੇਸ ਹੁੰਦੀ ਸੀ, ਚੇਅਰ ਦੀ ਰਿਸਪੈਕਟ ਹੁੰਦੀ ਸੀ, ਤੇ ਹੁਣ ਉਹ ਗ੍ਰੇਸ ਤੇ ਰਿਸਪੈਕਟ ਲੱਗਦੀ ਹੈ ਕੋਈ ਮੁੱਖ ਮੰਤਰੀ ਵਾਲੀ ਗੱਲ ਕਿਸੇ ਦੇ ਵਿੱਚ ਲੱਗਦੀ ਹੈ, ਕੋਈ ਗਵਰਨਮੈਂਟ ਵਾਲੀ ਗੱਲ ਲੱਗਦੀ ਹੈ? ਸਰਕਾਰ ਦੇ ਨੁਮਾਇੰਦਿਆਂ ਦੇ ਅੰਦਰ ਕੋਈ ਲੋਕਾਂ ਦੇ ਕੰਮ ਕਰਨ ਦੀ ਸ਼ਕਤੀ ਹੋਵੇ?
ਕੋਈ ਮੋਬਾਈਲ ਠੀਕ ਕਰਨ ਵਾਲਾ ਮੋਬਾਈਲ ਦੋਸਤ ਚੰਗਾ ਠੀਕ ਕਰ ਸਕਦਾ, ਪਰ ਵਿਗੜੀ ਤਿਗੜੀ ਅਫਸਰਸ਼ਾਹੀ ਨੂੰ ਠੀਕ ਕਰਨ ਦਾ ਤਜਰਬਾ ਨਹੀਂ ਹੈਗਾ ਉਹਦੇ ਕੋਲੇ।
ਬੈਂਸ ਸਾਹਿਬ, ਲੋਕ ਇਨਸਾਫ ਪਾਰਟੀ ਨੂੰ ਤੁਸੀਂ ਹੁਣ ਕਾਂਗਰਸ 'ਚ ਮਰਜ ਕਰਤਾ, ਇਹ ਡਿਸੀਜਨ ਕਿਉਂ ਲਿਆ ਤੁਸੀਂ?
ਜੀ ਬਿਲਕੁਲ ਮਰਜ ਕੀਤਾ।
ਕਿਉਂਕਿ ਤੁਸੀਂ ਪਹਿਲਾਂ ਤੇ ਬੀਜੇਪੀ ਨੂੰ ਵੀ ਅਲਾਇੰਸ ਹੀ ਕਰਦੇ ਸੀਗੇ, ਉਹਨਾਂ ਨੂੰ ਵੀ ਸਾਥ ਦਿੰਦੇ ਸੀਗੇ, ਇਹ ਡਿਸੀਜਨ ਕਿਉਂ ਲੈਣਾ ਪਿਆ?
ਮੈਂ ਬਚ ਗਿਆ, ਸਿੱਧਾ ਕਹਿ ਦਵਾਂ ਮੈਂ ਬਚ ਗਿਆ। ਮੇਰੇ ਦੋਸਤਾਂ ਨੇ ਤੇ ਕੁਦਰਤ ਨੇ ਐਸਾ ਕੌਤਕ ਰਚਾਇਆ, ਬੀਜੇਪੀ ਵਾਲੇ ਪਾਸਿਓਂ ਬਚਾਅ ਹੋ ਗਿਆ।
ਹੂੰ
ਐਂਡ ਪਾਰਟੀ the Congress party ਦੇ ਵਿੱਚ ਰਲੇਵਾਂ ਕੀਤਾ।
ਹੂੰ
ਤੇ ਮੈਂ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੂੰ ਜਦੋਂ ਅਸੀਂ ਮਿਲੇ ਤਾਂ ਉਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਤੇਰੀ ਪਾਰਟੀ ਦਾ ਟੀਚਾ ਕੀ ਹੈ, ਤੇ ਮੈਂ ਸਪਸ਼ਟ ਜਵਾਬ ਦਿੱਤਾ, ਟੂ ਸਰਵ ਦਾ ਹਿਊਮੈਨਿਟੀ, ਇਨਸਾਨੀਅਤ ਦੀ ਇਮਾਨਦਾਰੀ ਨਾਲ ਸੇਵਾ।
ਹੂੰ ਹੂੰ
ਤੇ ਪੰਜਾਬ ਦੇ ਵਿੱਚ ਮੈਂ ਰਾਹੁਲ ਜੀ ਜਦੋਂ ਕਿਸੇ ਦਾ ਕੰਮ ਅੜ ਜਾਂਦਾ, ਉਹ ਕਹਿੰਦਾ ਬੈਂਸ ਕੋਲੇ ਚਲੋ, ਇਹ ਮੇਰੀ ਕਮਾਈ ਹੈ ਵੀਹ ਸਾਲ ਦੀ, ਮੈਨੂੰ ਇਸ ਕਮਾਈ ਤੇ ਬੜਾ ਆਸ਼ਕ ਹੈ, ਮਾਣ ਹੈਗਾ ਕਿ ਲੋਕ ਟਰਸਟ ਕਰਦੇ ਆ ਵੀ ਜਿਹੜਾ ਕਿਸੇ ਕੋਲੋਂ ਕੰਮ ਨਹੀਂ ਹੋਇਆ ਬੈਂਸ ਕਰ ਸਕਦਾ, ਉਹਦੇ ਕੋਲ ਦਫ਼ਤਰ ਚੱਲਦੇ ਆ। ਇਹ ਵੀਹ ਸਾਲਾਂ ਦੀ ਮੇਰੀ ਕਮਾਈ ਦੀ ਸ਼ਾਬਾਸ਼ ਸਰਟੀਫਿਕੇਟ ਆ ਮੇਰੇ ਕੋਲ।
ਫਿਰ ਕਾਂਗਰਸ ਨੇ ਕਿਹਾ ਕਿ ਮਰਜ ਕਰੋ ਪਾਰਟੀ ਨਾਲ, ਉਹਨਾਂ ਦੀ ਸ਼ਰਤ ਸੀਗੀ ਕਿ ਤੁਸੀਂ ਆਪ ਡਿਸੀਜਨ ਲਿਆ।
ਨਹੀਂ, ਮੇਰਾ, ਮੇਰੇ ਦੋਸਤਾਂ ਦਾ, ਕਾਂਗਰਸ ਦਾ, ਸਾਰਿਆਂ ਦਾ ਹੀ ਸਾਡਾ ਵੀ ਮਨ ਸੀਗਾ ਵੀ ਇੱਕ ਪਲੇਟਫਾਰਮ ਮੈਂ ਐਜ਼ ਇੰਡੀਪੈਂਡੈਂਟ ਜਾਂ ਆਪਣੀ ਪਾਰਟੀ ਦੇ ਵਿੱਚ ਰਹਿ ਕੇ ਕੰਮ ਫਰਜ਼ ਕਰ ਲਓ ਸੌ ਕੈਲਰੀ ਕਰਕੇ ਖਰਚ ਕਰਕੇ ਕਰ ਰਿਹਾ, ਤੇ ਪਾਰਟੀ ਪਲੇਟਫਾਰਮ ਦੇ ਉੱਤੇ ਮੈਂ ਉਹ ਦਸ ਕੈਲਰੀ ਖਰਚ ਕਰਕੇ ਕੰਮ ਕਰ ਸਕਦਾ। ਮਤਲਬ ਨੱਬੇ ਕੈਲਰੀ ਮੇਰੇ ਕੋਲੇ ਸੇਵ ਹੋ ਗਈਆਂ। ਨੱਬੇ ਕੈਲਰੀ ਨੂੰ ਮੈਂ ਕਿੰਨੇ ਲੋਕਾਂ ਨੂੰ ਕੇਟਰ ਹੋਰ ਕਰ ਸਕਦਾ। ਇਹ ਸੇਵਾ ਦਾ ਪਲੇਟਫਾਰਮ ਬਹੁਤ ਵਿਸ਼ਾਲ ਹੋ ਗਿਆ, ਵੱਡਾ ਹੋ ਗਿਆ।
ਹੂੰ ਹੁਣ ਬੈਂਸ ਸਾਹਿਬ, ਤੁਸੀਂ ਉਹ ਵਿਖਾਈ ਨਹੀਂ ਦਿੰਦੇ ਉਹ ਮੋਬਾਈਲ ਚੱਕ ਕੇ, ਜਿੱਦਾਂ ਤੁਸੀਂ ਕਿਹਾ ਕਿ ਲੋਕ ਤੁਹਾਡੇ ਕੋਲ ਆਉਂਦੇ ਸੀਗੇ,
ਚਾਰ ਤਰੀਕ ਤੋਂ ਬਾਅਦ ਚਾਰ ਤਰੀਕ ਤੋਂ ਬਾਅਦ ਪਰਚੀ ਦਾ ਲੰਗਰ ਤੇ ਜਿਹੜੇ ਬੇਈਮਾਨ ਅਫਸਰ ਲੋਕਾਂ ਨੂੰ ਤੰਗ ਕਰਦੇ ਆ, ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਜਿਹੜੇ ਨਵੇਂ ਚੁਣੇ ਨੁਮਾਇੰਦਿਆਂ ਦੇ ਨਾਲ ਗੱਠਜੋੜ ਕਰੀ ਫਿਰਦੇ ਆ ਲੋਕਾਂ ਨੂੰ ਲੁੱਟਣ ਵਾਸਤੇ, ਚਾਰ ਤਰੀਕ ਤੋਂ ਬਾਅਦ ਕੱਟ ਕਰ ਦਿਆਂਗੇ।
ਦੁਬਾਰਾ ਆਪਣੇ ਰੋਲ 'ਚ ਆ ਰਹੇ ਹੋ। Simarjit Bains is coming back.
Yes, with very powerful mode ਦੇ ਅੰਦਰ।
ਉਸੇ ਤਰ੍ਹਾਂ ਅਫਸਰ ਅਫਸਰ ਡਰ ਜਾਣ ਜਿਹੜੇ ਤੁਸੀਂ ਕਹਿੰਦੇ ਹੋ ਕਰਪਟ ਅਫਸਰ ਹੈਗੇ ਨੇ,
ਦੇਖੋ, ਮੈਂ ਕਿਸੇ ਨੂੰ ਕਿਸੇ ਨੂੰ ਮੇਰਾ ਡਰਾਉਣਾ ਮਕਸਦ ਨਹੀਂ। ਮੇਰੀ ਮੇਰੀ ਅਫਸਰਾਂ ਦੇ ਨਾਲ ਬੜੀ ਸ਼ਾਲੀਨਤਾ ਵਾਲੀ ਦੋਸਤੀ ਆ, ਨਿੱਘਾ ਪਿਆਰ ਅਫਸਰਾਂ ਦੇ ਨਾਲ, ਮੇਰੀ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਨਹੀਂਗਾ।
ਅਲਰਟ ਹੋ ਜਾਣ, ਅਲਰਟ ਹੋ ਜਾਣ।
ਐਂਡ I respect bureaucracy, ਅਫਸਰਸ਼ਾਹੀ। ਮੇਰਾ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਮੈਂ ਕਿਸੇ ਨੂੰ ਫੋਨ ਕਰਦਾ ਤੇ ਹਰ ਅਫਸਰ ਮਨ ਦੇ ਅੰਦਰ ਇੱਕ ਔਰਾ ਫਰੇਮ ਬਣ ਜਾਂਦਾ ਕਿ ਯਾਰ ਹੀ is the ਮੈਨ ਜਿਹੜਾ ਲੋਕਾਂ ਲਈ ਲੜਦਾ। ਇਹਦੇ ਕੰਮ ਨੂੰ ਸੁੰਘਣ ਦੀ ਲੋੜ ਨਹੀਂ, ਇਹਦੇ ਕੰਮ ਦੇ ਵਿੱਚ ਕੋਈ ਹੈਂਕੀ ਪੈਂਕੀ ਨਹੀਂ, ਕਰ ਦਿਓ ਕੰਮ ਇਹਦਾ।
Simarjit Bains ਦੀ ਵਿਜੀਲੈਂਸ, Simarjit Bains ਦੀ ਵਿਜੀਲੈਂਸ ਚਾਰ ਜੂਨ ਤੋਂ ਬਾਅਦ ਐਕਟਿਵ ਹੋ ਰਹੀ ਹੈ।
ਇੱਕ ਸੌ ਇੱਕ ਪਰਸੈਂਟ ਕਿਉਂ ਨਹੀਂ ਹੋਊਗੀ? ਐਂਡ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਪਾਰਟੀ ਕਾਂਗਰਸ ਦੀ ਸਰਕਾਰ ਆਉਣੀ ਆ, ਅਸੀਂ ਲੋਕਾਂ ਨਾਲ ਜ਼ਿੰਮੇਵਾਰੀ ਦੇ ਨਾਲ ਵਾਅਦੇ ਕਰਨੇ ਆ, ਦੱਸਣਾ ਕਿ ਜੋ ਅਸੀਂ ਬੋਲਾਂਗੇ ਗਰਾਊਂਡ ਰਿਐਲਿਟੀ ਤੇ ਉਹ ਇੱਕ ਸੌ ਇੱਕ ਪਰਸੈਂਟ ਸੱਚ ਹੋਊਗਾ।
ਲੁਧਿਆਣਾ ਦੀ ਪੋਲਿਟਿਕਸ ਤੇ ਆ ਜਾਂਦੇ ਹੁਣ।
ਆਪਾਂ ਜ਼ਿਕਰ ਕਰ ਰਹੇ ਹਾਂ ਕਿ ਤੁਸੀਂ ਪਹਿਲਾਂ ਸਟਿੰਗ ਤਾਂ ਉਹਨਾਂ ਅਫਸਰਾਂ ਦੇ ਜਾਂ ਉਹਨਾਂ ਲੋਕਾਂ ਦੇ ਕਰਦੇ ਸੀ ਜੋ ਕੋਈ ਗਲਤ ਕੰਮ ਕਰਦੇ ਸੀ, ਤੁਸੀਂ ਤਾਂ ਬੀਜੇਪੀ ਦੇ ਉਮੀਦਵਾਰ ਦਾ ਹੀ ਸਟਿੰਗ ਕਰਤਾ।
ਯਾਰ ਮੈਂ ਸਟਿੰਗ ਨਹੀਂ ਕੀਤਾ, ਮੈਂ ਬੜਾ ਬਚਿਆ, ਅਵੋਇਡ ਕੀਤਾ, ਮੈਂ ਅਵੋਇਡ ਕੀਤਾ, ਮੈਂ ਬਚਦਾ ਰਿਹਾ। ਮੈਂ ਪੱਤਰਕਾਰ ਦੋਸਤਾਂ ਨੂੰ ਆਫ ਕੈਮਰਾ ਸੁਣਾਉਂਦਾ ਰਿਹਾ ਵੀ ਬਿੱਟੂ ਜੀ ਵੀਹ ਦਿਨ ਲੇਲੜੀਆਂ ਕੱਢਦੇ ਰਹੇ।
ਇਹ ਕਦੋਂ ਦੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਜਿਹੜੀ ਆਡੀਓ?
ਮੇਰੇ ਨਾਲ ਬਹੁਤ ਵਾਰੀ ਹੋਈ ਹੈ, ਤਾਂ ਮੈਂ ਇੱਕੋ ਆਡੀਓ ਪਬਲਿਕ ਕੀਤਾ। ਮੇਰੇ ਕੋਲੇ ਮੇਰੇ ਖਿਆਲ ਪੰਜ ਛੇ Call Recording ਆਡੀਓ ਹੋਰ ਪਏ ਆ ਜਿਹੜੇ ਇਦੋਂ ਵੀ ਵਰਸਟ ਹੈਗੇ ਆ। ਲਿਟਰਲੀ ਗਾਲਾਂ ਕੱਢਣੀਆਂ, ਗੰਦੇ ਸ਼ਬਦਾਂ ਦਾ ਇਸਤੇਮਾਲ ਕਰਨਾ ਮੈਂ ਸ਼ੋਭਾ ਨਹੀਂ ਦਿੰਦਾ, ਧੀਆਂ ਭੈਣਾਂ ਨੇ ਵੀ ਸੁਣਨੇ ਆ। ਮੇਰੇ ਕੋਲੇ ਬੀਜੇਪੀ ਦੇ ਲੀਡਰਾਂ ਦੇ, ਬਿੱਟੂ ਜੀ ਦੇ ਦੋਸਤਾਂ ਦੇ ਜਿਹੜੇ ਕਹਿੰਦੇ ਸੀ ਵੀ ਤੂੰ ਇੱਧਰ ਆ ਜਾ। ਸੋ ਮੈਂ ਇਹ ਕਹੂੰਗਾ ਵੀ ਯਾਰ ਜੇ ਤਾਂ ਬੈਂਸ ਤੁਹਾਡੇ ਕੋਲੇ ਆ ਜਾਂਦਾ ਫਿਰ ਤਾਂ ਸੀਗਾ ਸੱਚਾ ਭਗਤ, ਕੋਈ ਉਹਦੇ ਤੇ ਕਮੀ ਨਹੀਂ ਹੈਗੀ। ਤੇ ਜੇ ਬੈਂਸ ਤੁਹਾਡੇ ਕੋਲੇ ਤੁਹਾਡੀਆਂ ਲੇਲੜੀਆਂ ਮਿੰਨਤਾਂ ਤੋਂ ਬਾਅਦ ਨਹੀਂ ਆਉਂਦਾ, ਫਿਰ ਬੈਂਸ ਰੇਪਿਸਟ ਵੀ ਆ, ਬਿਜਲੀ ਚੋਰ ਵੀ ਆ, ਟੈਕਸ ਚੋਰ ਵੀ ਆ, ਜ਼ਮੀਨਾਂ ਜਾਇਦਾਦਾਂ ਦੱਬਣ ਵਾਲਾ ਵੀ ਆ। ਕਮ ਸੇ ਕਮ ਬੋਲਣ ਲੱਗੇ ਕੋਈ ਸੋਚ ਤਾਂ ਲਓ, ਕਿਸੇ ਤੇ ਇਲਜ਼ਾਮ ਲਾ ਦੇਣੇ, ਐਫ ਆਈ ਆਰ ਹੋ ਜਾਣੀ ਡਿਫਰੈਂਟ, ਅਦਾਲਤ ਦੇ ਅੰਦਰ ਅਦਾਲਤ ਫੈਸਲਾ ਕੀ ਦਿੰਦੀ ਹੈ, ਵੇਟ। ਸੋ ਮੈਂ
ਇਹ ਤੁਹਾਡੇ ਤੇ ਜ਼ੋਰ ਪਾਉਂਦੇ ਰਹੇ ਕਿ ਤੁਸੀਂ ਬੀਜੇਪੀ 'ਚ ਆਓ।
ਆਡੀਓ ਸੁਣ ਲਓ ਤੁਸੀਂ, ਤੁਸੀਂ ਵੀ ਸੁਣਿਆ, ਲੋਕਾਂ ਨੇ ਵੀ ਸੁਣਿਆ, ਇੱਥੋਂ ਤੱਕ ਕਿ ਐਚ ਐਮ ਅਮਿਤ ਸ਼ਾਹ ਹੋਰਾਂ ਨਾਲ ਤੁਹਾਡੀ ਮੀਟਿੰਗ, ਬਿੱਟੂ ਜੀ ਤੇ ਬੈਂਸ ਇਕੱਲੇ ਤੇ ਅਮਿਤ ਸ਼ਾਹ ਜੀ ਨਾਲ ਬੈਠਣਗੇ, ਅਹੁਦਾ ਮੈਂ ਲੈ ਕੇ ਦਊਂਗਾ, ਵਾਈ ਪਲੱਸ ਸਿਕਿਉਰਿਟੀ ਆਊਗੀ। ਮੈਂ ਨਹੀਂ ਭਰਾ, ਸਾਨੂੰ ਨਹੀਂ ਵਾਈ ਪਲੱਸ ਸਿਕਿਉਰਿਟੀ ਚਾਹੀਦੀ, ਨਹੀਂ ਜ਼ਰੂਰਤ ਵਾਈ ਪਲੱਸ ਸਿਕਿਉਰਿਟੀ।
ਇਹ ਇਸ ਆਡੀਓ 'ਚ ਤੇ ਨਹੀਂ ਹੈਗਾ
ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਆ ਉਹਨਾਂ ਦੀ ਜਾਣ ਪਛਾਣ ਵਾਸਤੇ ਉਹਨਾਂ ਨੂੰ ਸਿਕਿਉਰਿਟੀ ਦੀ ਲੋੜ ਪੈਂਦੀ ਹੈ ਵੀ ਲੋਕ ਪੁੱਛਣ ਇਹ ਕਿਹੜਾ ਲੀਡਰ ਆਇਆ ਜਿਹਦੇ ਨਾਲ ਪੰਦਰਾਂ ਗਨਮੈਨ ਹੈ। ਬੈਂਸ ਨੂੰ ਨਹੀਂ ਲੋੜ, ਬੈਂਸ ਦੁਨੀਆ 'ਚ ਵਸਦੇ ਪੰਜਾਬੀਆਂ ਦਾ ਆਸ਼ੀਰਵਾਦ ਪ੍ਰਾਪਤ ਜਾਣਕਾਰੀ ਰੱਖਣ ਵਾਲਾ, ਉਹਨਾਂ ਦਾ ਚਹੇਤਾ ਵਾਚਮੈਨ।
ਇਦਾਂ। ਬੈਂਸ ਸਾਹਿਬ, ਇਦਾਂ ਤੇ ਬਾਕੀ ਲੀਡਰ ਵੀ ਡਰ ਜਾਣਗੇ, ਯਾਰ ਬੈਂਸ ਨੂੰ ਫੋਨ ਕੀਤਾ, ਇਹ ਤੇ ਕਦੀ ਰਿਕਾਰਡਿੰਗ ਬਾਹਰ ਕੱਢ ਦੂਗਾ।
ਯਾਰ ਮੈਂ ਮੈਂ ਆਈ ਐਗਰੀਡ, ਮੈਂ ਤੁਹਾਡੇ ਇਸ ਗੱਲ ਨਾਲ ਸਹਿਮਤ ਹਾਂ। ਮੈਨੂੰ ਅਫਸੋਸ ਹੋਇਆ ਜਦੋਂ ਮੈਂ ਆਡੀਓ ਪਬਲਿਕ ਕੀਤਾ, ਮਤਲਬ ਤੁਹਾਡੀ ਮੇਰੇ ਨਾਲ ਕੋਈ ਗੱਲ ਹੁੰਦੀ ਆ ਮੈਂ ਉਹਨੂੰ ਵਾਇਰਲ ਕਰ ਦਵਾਂ, ਮੇਰੀ ਖੁਦ ਦੀ ਸ਼ਖਸੀਅਤ ਘਟਦੀ ਹੈ ਇਹਦੇ 'ਚ, ਪਰ ਉਹ ਨਹੀਂ ਹਟੇ, ਮੁੱਦਾ ਲੈਸ ਨੇ ਉਹ।
ਤੁਹਾਨੂੰ ਇਹੀ ਲੱਗਿਆ ਕਿ ਉਹ ਬਲਾਤਕਾਰੀ ਬਾਰ-ਬਾਰ ਕਹਿ ਰਹੇ ਤੁਹਾਨੂੰ, ਇਸ ਕਰਕੇ
ਮੈਂ ਇੱਕ ਵਾਰੀ ਬੋਲ ਲਿਆ, ਦੋ ਵਾਰੀ ਬੋਲਿਆ, ਡੇਲੀ ਉਹਨਾਂ ਕੋਲੇ ਮੁੱਦਾ ਹੀ ਕੋਈ ਨਹੀਂ। ਇਹ 'ਚ ਗੱਲ ਕੀ ਆ? ਗੱਲ ਹੈਗੀ ਆ ਵੀ ਉਹ ਇਨਸਿਕਿਉਰ ਫੀਲ ਕਰ ਰਹੇ ਆ, ਕੰਧ ਤੇ ਲਿਖਿਆ ਪੜ ਰਿਹਾ ਵੀ ਮੈਂ ਗਿਆ, ਇਨਸਿਕਿਉਰਿਟੀ ਦੇ ਵਿੱਚੋਂ ਫਰਸਟ੍ਰੇਸ਼ਨ ਝਲਕ ਰਹੀ ਆ।
ਜੋ ਜੇ ਮੈਂ ਹਾਂ
ਫਰਸਟ੍ਰੇਸ਼ਨ ਆ ਕਿ ਮੇਰੀ ਛੁੱਟੀ ਹੋ ਗਈ। ਇਹ ਫਰਸਟ੍ਰੇਸ਼ਨ ਦੇ ਵਿੱਚੋਂ ਬਾਰ-ਬਾਰ ਲੋਕ ਸਭਾ ਦਾ ਉਮੀਦਵਾਰ, ਤਿੰਨ ਵਾਰੀ ਦਾ ਪਾਰਲੀਮੈਂਟ ਮੈਂਬਰ, ਉਹਦੇ ਕੋਲੇ ਮੁੱਦਾ ਹੀ ਕੋਈ ਨਹੀਂਗਾ। ਇੱਕ ਮੁੱਦਾ ਹੈਗਾ ਰਾਜਾ ਬਾਹਰ ਗਿਆ, ਦੂਜਾ ਮੁੱਦਾ ਹੈਗਾ ਬੈਂਸ ਰੇਪਿਸਟ ਹੈ ਤੇ ਮੁਕੱਦਮੇ ਦਰਜ ਹੈ। ਕੋਈ ਹੋਰ ਮੁੱਦਾ ਹੈ ਉਹਦੇ ਕੋਲੇ?
ਇਹ ਵੀ ਡਰਦੇ ਹੋਣਗੇ ਨਾ। ਅੰਕੜਾ ਜੇ ਆਪਾਂ ਦੋ ਹਜ਼ਾਰ ਚੌਦਾਂ ਦੋ ਲੱਖ ਦਸ ਹਜ਼ਾਰ ਵੋਟ ਪਾਈ ਤੁਹਾਨੂੰ, ਦੋ ਹਜ਼ਾਰ ਉੱਨੀ ਚ ਸਵਾ ਤਿੰਨ ਲੱਖ ਦੇ ਆਸ-ਪਾਸ ਵੋਟ ਪਈ, ਤਾਂ ਉਹ ਮੈਨੂੰ ਲੱਗਦਾ ਕਿ ਰਵਨੀਤ ਬਿੱਟੂ ਦੀ ਜਿੱਤ ਦਾ ਕਾਰਨ ਬਣ ਜਾਂਦੇ ਸੀਗੇ ਤੁਸੀਂ, ਕਿ ਤੁਹਾਨੂੰ ਵੱਧ ਵੋਟ ਪੈ ਜਾਂਦੀ ਸੀਗੀ।
ਜੀ ਤਿੰਨ ਲੱਖ ਸੱਤ ਹਜ਼ਾਰ। ਸੋ ਉਹ ਦਿਨਾਂ ਦੇ ਉਹ ਦਿਨਾਂ ਦੇ ਵਿੱਚ ਇਹ ਹੋਇਆ ਦੋਨੋਂ ਵਾਰੀ।
ਉਹ ਉਹ ਵੀ ਹੋ ਸਕਦਾ ਡਰ। ਉਹਦੇ ਦਾਖਾ 'ਚ ਤੁਸੀਂ ਜਿੱਤ ਗਏ ਅਕਾਲੀ ਦਲ ਦਾ ਉਹ।
ਯੈਸ, ਮੈਂ ਕਿਹਾ ਹੋਇਆ ਬਿੱਟੂ ਜੀ ਜਿੱਤਦੇ ਰਹੇ ਤੇ ਐਤਕੀ ਕੁਦਰਤ ਨੇ ਐਸਾ ਧੋਬੀ ਪਟਕਾ ਦਿੱਤਾ, ਕਿੱਕਰਾਂ ਬੀਜਣ ਵਾਲਾ ਦਾਖਾਂ ਤੇ ਛੁਹਾਰੇ ਭਾਲਦਾ ਸੀ, ਐਤਕੀ ਦਿੱਤੀਆਂ ਨਹੀਂ।
ਹਾਂ,
ਕੁਦਰਤ ਨੇ ਕਹਿ ਤਾ ਐਤਕੀ ਬੱਚੂ ਕੰਡੇ ਚੁਗਣੇ ਪੈਣੇ ਆ, ਤੇਰੀਆਂ ਦਾਖਾਂ ਨਹੀਂ ਕਿੱਕਰਾਂ ਬੀਜੀਆਂ ਨੇ ਤੇਰੀਆਂ।
ਵੈਸਾ ਦੋ ਹਜ਼ਾਰ ਚੌਦਾਂ 'ਚ ਵੀ, ਦੋ ਹਜ਼ਾਰ ਉੱਨੀ 'ਚ ਵੀ ਤੁਸੀਂ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ। ਚਰਚਾਵਾਂ ਤਾਂ ਇਹ ਵੀ ਚੱਲਦੀਆਂ ਸੀ ਕਿ ਕਾਂਗਰਸ ਤੁਹਾਨੂੰ ਟਿਕਟ ਦੇਣਾ ਚਾਹੁੰਦੀ ਹੈ। ਫਿਰ ਤੁਹਾਡਾ ਦਿਲ ਨਹੀਂ ਕੀਤਾ ਕਿ ਇਲੈਕਸ਼ਨ ਦੇ ਵਿੱਚ ਹੀ ਮੈਂ ਆਵਾਂ, ਜੇ ਵੱਡੀ ਪਲੇਟਫਾਰਮ ਤੇ ਜਾਣਾ ਤਾਂ ਮੈਨੂੰ ਇਲੈਕਸ਼ਨ ਦੇ ਵਿੱਚ ਵੀ ਉਤਾਰਿਆ ਜਾਵੇ?
ਯਾਰ ਮੈਂ ਐਦਾਂ ਨਹੀਂ ਕੀਤਾ ਕਦੇ ਵੀ ਹਾਏ ਮੈਨੂੰ ਟਿਕਟ ਦਿਓ, ਨਹੀਂ ਕੀਤਾ। ਇਹ ਟਿਕਟ ਹੁੰਦਾ ਤੁਹਾਡਾ ਕੱਦ ਵੱਡਾ ਕਰਨ ਲਈ। ਮੇਰਾ ਤਾਂ ਪੰਜਾਬੀ ਲੋਕਾਂ ਨੇ ਪਿਆਰ ਦੇ ਕੇ ਪਹਿਲਾਂ ਹੀ ਆਲ ਓਵਰ ਵਰਲਡ ਕੱਦ ਬੜਾ ਵੱਡਾ ਕੀਤਾ ਲੀਡਰਸ਼ਿਪ ਦੇ ਅੰਦਰ। ਸੋ ਐਦਾਂ ਕਰਨ ਵਾਲਾ ਨਹੀਂ, ਪਰ ਜਿੱਥੇ ਪਾਰਟੀ ਹੁਕਮ ਲਾਊਗੀ ਉੱਥੇ ਦਿੱਗਜ ਬਣ ਕੇ ਪਹਿਰਾ ਦੇਣ ਵਾਲਾ Simarjit Bains.
ਹੁਣ ਕੰਫਰਟੇਬਲ ਹੋ ਕਾਂਗਰਸ ਦੇ ਮਾਹੌਲ ਦੇ ਵਿੱਚ? ਕਿਉਂਕਿ Congress ਤੇ ਤਾਂ ਵੈਸੇ ਹੀ ਐਲੀਗੇਸ਼ਨ ਲੱਗਦਾ ਗੁੱਟਬਾਜੀ ਦਾ।
Very much comfortable, ਬੜਾ ਬੜਾ ਸੌਖਾ ਸੁਖਾਲਾ ਕੂਲ ਫੀਲ ਕਰ ਰਹੇ ਆ ਕਾਂਗਰਸ 'ਚ ਆ ਕੇ।
ਜਿਹੜੇ ਸਾਊਥ ਦੇ ਜਾਂ ਆਤਮਨਗਰ ਦੇ ਕਾਂਗਰਸ ਦੇ ਵਰਕਰ ਸੀਗੇ, ਹਲਕਾ ਇੰਚਾਰਜ ਸੀਗੇ, ਉਹ ਤਾਂ ਕਹਿੰਦੇ ਉਹ ਨਾਰਾਜ਼ ਹੋਏ ਵੀ ਕਿ Simarjit Bains ਹੁਣ ਆ ਗਏ ਨੇ ਤਾਂ ਹੁਣ ਸਾਡੀ ਜੋ ਆਪਾਂ ਕੰਮ ਕਰ ਰਹੇ ਸੀਗੇ ਉਹ ਪਿੱਛੇ ਹੋ ਜਾਊਗਾ।
ਇਹ ਰਿਊਮਰ ਸੀਗਾ, ਨਾਰਾਜ਼ ਨਹੀਂ ਹੋਏ, ਇੱਕ ਰਿਊਮਰ ਫੈਲਾਇਆ ਗਿਆ ਸੀ ਕੁਝ ਮੀਡੀਆ ਦੇ ਜ਼ਰੀਏ, ਕੁਝ ਆਪਣੇ ਚੁਗਲਬਾਜ਼ ਲੋਕਾਂ ਦੇ ਜ਼ਰੀਏ।
ਹੂੰ ਅੱਛਾ,
ਗਰਾਊਂਡ ਰਿਐਲਿਟੀ ਦੇ ਵਿੱਚ ਸਾਰੇ ਵਰਕਰ ਤੇ leader from South and Atamnagar, from all over Ludhiana and from all over Punjab and globally ਲੋਕ ਖੁਸ਼ ਸੀਗੇ ਵੀ ਵੈਰੀ ਗੁੱਡ।
ਹਾਂ, ਫਰੋਮ ਆਲ ਓਵਰ punjab ਮੈਂ ਚੱਲਦਾ। Ravneet Bittu ਤੁਹਾਨੂੰ ਆਡੀਓ 'ਚ ਕਹਿ ਵੀ ਰਿਹਾ ਜੀ ਕਿ ਉਹ ਯਾਰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਇਹਨਾਂ ਨੇ ਅੱਗੇ ਆਣ ਦੇਣਾ।
ਤੇ ਮੈਂ ਕੀ ਜਾਣਾ,
ਮੈਂ ਉਹੀ ਕਹਿ ਰਿਹਾ ਕਿ ਕਾਂਗਰਸ ਦੇ ਐਲੀਗੇਸ਼ਨ ਤੇ ਲੱਗਦਾ ਰਹਿੰਦਾ ਗੁੱਟਬਾਜੀ ਦਾ, ਤੁਹਾਨੂੰ ਫੀਲ ਤੇ ਨਹੀਂ ਹੁੰਦਾ ਕਿ ਇੱਕ ਤੁਸੀਂ ਵੀ ਵੱਡਾ ਚਿਹਰਾ ਕਾਂਗਰਸ 'ਚ ਆ ਗਏ ਹੋ? ਸੀਐਮ ਮਾਨ ਇਹ ਕਹਿ ਰਹੇ ਨੇ ਕਿ ਪ੍ਰਤਾਪ ਬਾਜਵਾ ਇੱਥੇ ਬੈਠੇ ਨੇ ਰਾਜਾ ਵੜਿੰਗ ਨੂੰ ਹਰਾਉਣ ਦੇ ਲਈ। ਇਹ ਕਾਂਗਰਸ ਦੀ ਗੁੱਟਬਾਜੀ ਦੀ ਲਗਾਤਾਰ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ। ਤੁਹਾਨੂੰ ਠੀਕ ਲੱਗ ਰਿਹਾ, ਕੰਫਰਟੇਬਲ ਲੱਗ ਰਿਹਾ ਕਿ ਤੁਹਾਨੂੰ ਇਹ ਸਪੇਸ ਦੇਣਗੇ ਪੁਰਾਣੇ ਨੇਤਾ?
I am very much I am very much comfortable. ਰਹਿ ਗਈ ਗੱਲ ਜਿਹੜੀ ਉਹ ਕਹਿੰਦੇ ਆ ਕਿ ਪ੍ਰਤਾਪ ਬਾਜਵਾ, ਸੁਖਪਾਲ ਖਹਿਰਾ ਨਾਮ ਬੋਲਦੇ ਆ, ਇਹ ਉਹਨਾਂ ਦੇ ਝੂਠ ਦਾ ਪਲੰਦਾ ਸਾਹਮਣੇ ਆ ਗਿਆ। ਕਾਂਗਰਸ ਪਾਰਟੀ ਨੂੰ ਤਾਂ ਬੋਲ ਹੀ ਰਹੇ ਆ, ਜਿਹੜੀ ਪਾਰਟੀ 'ਚ ਗਏ ਲਿਟਰਲੀ ਉਹਨਾਂ ਨੂੰ ਗਾਲ ਵੀ ਕੱਢ ਰਹੇ ਆ, ਚਾਹੇ ਜਾਖੜ ਜੀ ਹੋਣ, ਚਾਹੇ ਸ੍ਰੀਨਿਵਾਸਲੂ ਜੀ ਹੋਣ।
ਇਹ ਸਵਾਲ ਮੈਂ ਵੀ ਪੁੱਛਿਆ ਸੀਗਾ ਕਿ ਸੁਨੀਲ ਜਾਖੜ ਤੁਹਾਡੇ ਨਾਲ ਵਿਖਾਈ,
ਤੋ ਇੰਨਾ ਤਾਂ ਦੇਖ ਲਓ ਨਾ ਵੀ ਉਹਦਾ ਆਈਕਿਊ ਕੀ ਹੈਗਾ। ਉਹ ਉਮਰ ਦੇ ਵਿੱਚ ਵੱਡੇ ਹੋ ਗਏ, ਤਿੰਨ ਵਾਰੀ ਦੇ ਪਾਰਲੀਮੈਂਟ ਮੈਂਬਰ ਬਣ ਗਏ, ਪਰ ਜਦੋਂ ਤੁਸੀਂ ਦਸ ਮਿੰਟ ਉਹਨਾਂ ਕੋਲੇ ਬੈਠੋਗੇ, ਉਹਨਾਂ ਦੀਆਂ ਚਵਲ ਗੱਲਾਂ ਸੁਣਨ ਤੋਂ ਬਾਅਦ ਤੁਹਾਨੂੰ ਲੱਗੂਗਾ ਵੀ ਯਾਰ ਇਹ ਤਾਂ ਬੰਦਾ ਹੀ ਕੁਛ ਨਹੀਂ ਹੈਗਾ, ਅਠਾਰਾਂ ਵੀਹ ਸਾਲ ਵਾਲਾ ਜਵਾਕ ਗੱਲ ਕਰ ਰਿਹਾ।
ਕਿਵੇਂ ਤੁਸੀਂ ਇਹ ਕਿਵੇਂ ਦਾਅਵਾ ਕਰ ਸਕਦੇ ਹੋ?
ਮੈਂ ਉਹਨਾਂ ਨੂੰ ਮਿਲਣ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਕ ਉਹਨਾਂ ਦਾ ਕੱਦ ਬੜਾ, ਜਦੋਂ ਮੈਂ ਨਹੀਂ ਮਿਲਿਆ ਸੀ, ਜਦੋਂ ਮੈਂ ਮੀਟਿੰਗ ਕੀਤੀ ਤੇ ਮੈਂ ਆਬਜ਼ਰਵ ਕੀਤਾ ਕਿ ਇਹ ਤਾਂ ਅਠਾਰਾਂ ਵੀਹ ਸਾਲ ਵਾਲਾ ਇਮੈਚੁਰ ਬੱਚਾ ਜਿੱਦਾਂ ਗੱਲਾਂ ਕਰਦਾ, ਜਿਹਨੂੰ ਕੋਈ ਸੈਂਸ ਹੀ ਹੈ ਨਹੀਂ ਵੀ ਗੱਲ ਕਿਹੜੀ ਕਦੋਂ ਕਰਨੀ ਆ, ਉਦਾਂ ਦੀਆਂ ਗੱਲਾਂ। ਸੋ ਇਹ ਚਵਲ ਗੱਲਾਂ ਮਾਰਨੀਆਂ ਐਡੇ ਵੱਡੇ ਕੱਦ ਵਾਲੇ ਤੇ ਉਮਰ ਦਰਾਜ਼ ਚਾਲੀ ਪਲੱਸ ਨੇ, ਜਿੰਨੀ ਦੇਰ ਤੱਕ ਉਹ ਨਹੀਂ ਬੋਲਣਗੇ ਸੂਟਡ ਬੂਟਡ ਐ ਬੈਠੇ ਰਹੋ ਰਹਿਣਗੇ ਤੇ ਉਹਨਾਂ ਦਾ ਰੋਬ ਦਾਬ ਆ। ਜਦੋਂ ਪੰਜ ਮਿੰਟ ਲਈ ਉਹ ਬੋਲ ਪਏ ਤੇ ਲੋਕ ਸਮਝ ਜਾਂਦੇ ਆ ਵੀ ਇਹ ਤਾਂ ਥੋਥਾ ਕੰਮ ਆ ਇਹਦਾ।
ਹੁਣ ਕਾਂਗਰਸ ਦੇ ਲਈ ਰਾਹ ਪੱਧਰਾ ਤੁਸੀਂ ਕਿਵੇਂ ਕਰੋਗੇ? ਪ੍ਰਧਾਨ ਦੀ ਪ੍ਰਧਾਨ ਆਪ ਇੱਥੇ ਆ ਕੇ ਲੜ ਰਹੇ ਨੇ, ਉਹਨਾਂ ਦੀ ਪ੍ਰਧਾਨਗੀ ਦਾਅ ਤੇ ਲੱਗੀ ਪਈ ਇੱਕ ਹਿਸਾਬ ਦੀ। ਕਾਂਗਰਸ ਪਾਰਟੀ ਨੂੰ ਵੀ ਜਿਤਾਣਾ, ਆਪਣੀ ਸੀਟ ਵੀ ਕੱਢਣੀ ਹੈ। ਰਾਮ ਮੰਦਰ ਫੈਕਟਰ ਬੀਜੇਪੀ ਲਈ ਕਿੰਨਾ ਕੁ ਮਜ਼ਬੂਤ ਹੈ? ਪਰ ਠੀਕ ਹੈ, Ravneet Bittu ਨੂੰ ਸਾਈਡ ਤੇ ਵੀ ਕਰ ਦਈਏ, ਬੀਜੇਪੀ ਨੂੰ ਕਿੰਨਾ ਕੁ ਮਜ਼ਬੂਤ ਦੇਖ ਰਹੇ ਹੋ ਉੱਥੇ ਲੁਧਿਆਣੇ ਦੇ ਵਿੱਚ?
ਮੈਂ ਲੋਕਾਂ ਦੇ ਰੁਝਾਨ ਤੋਂ ਇਹ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਜਿਹੜਾ ਤੂਫਾਨ ਜਦੋਂ Simarjit Bains ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰੀ ਆਜ਼ਾਦ ਐਮਐਲਏ ਬਣਦਾ, ਇਹ ਐਤਕੀ ਵਾਰੀ ਦਾ ਦੋ ਹਜ਼ਾਰ ਬਾਰਾਂ ਤੋਂ ਵੀ ਵੱਡਾ ਤੂਫਾਨ ਹੈ।
ਹੂੰ
ਰਾਜਾ ਵੜਿੰਗ ਇੱਕ ਲੱਖ ਵੋਟ ਤੋਂ ਵੱਧ ਲੀਡ ਲੈ ਕੇ ਲੋਕ ਸਭਾ ਦੇ ਅੰਦਰ ਜਾਣਗੇ, ਇਹ ਮੈਂ ਤੁਹਾਨੂੰ ਰਿਟਨ ਕਮਿਟਮੈਂਟ ਦੇ ਸਕਦਾ, ਕਿਉਂਕਿ ਲੋਕ ਨਹੀਂ ਚਾਹੁੰਦੇ ਸਾਡਾ ਪੈਰਾਮੀਟਰ ਆਫ ਡਿਵੈਲਪਮੈਂਟ ਧਰਮਾਂ ਨੂੰ ਜੋੜਨ ਦਾ, ਧਰਮਾਂ ਨੂੰ ਤੋੜ ਕੇ ਸਾਡਾ ਡਿਵੈਲਪਮੈਂਟ ਪੈਰਾਮੀਟਰ ਸਭ ਤੋਂ ਪਹਿਲਾਂ ਸਾਡਾ ਕਮਿਊਨਲ ਹਾਰਮਨੀ ਆ ਕਿ ਅਸੀਂ ਆਪਸ ਦੇ ਵਿੱਚ ਭਾਈਚਾਰਾ ਮਜ਼ਬੂਤ ਕਰਨਾ, ਸਾਡੀ ਡਿਵੈਲਪਮੈਂਟ ਦਾ ਫਰਸਟ ਪੈਰਾਮੀਟਰ ਇਹ ਹੈਗਾ।
ਹੂੰ ਹੂੰ
ਤੁਸੀਂ ਤੋੜ ਕੇ ਨਫ਼ਰਤ ਫੈਲਾ ਕੇ ਸੋਚੋ ਵੀ ਲੋਕ ਤੁਹਾਨੂੰ ਵੋਟ ਕਾਸਟ ਕਰਨਗੇ, ਨਹੀਂ ਹੋ ਸਕਦਾ। ਤੇ ਦੂਜਾ ਨੰਬਰ, ਦਸ ਸਾਲ ਦਾ ਸਤਿਕਾਰਯੋਗ ਪਾਰਲੀਮੈਂਟ ਮੈਂਬਰ ਸਾਹਿਬ ਦਾ ਕੰਮ ਕਰਨ ਦਾ ਔਰਾ ਤੇ ਨਜ਼ਰੀਆ ਕੀ ਹੈ? ਮੈਂ ਕਿਹਾ ਨਾ ਵੀ ਕਿੱਕਰਾਂ ਬੀਜੀਆਂ ਤੇ ਫਿਰ ਦਾਖਾਂ ਤੇ ਛੁਹਾਰੇ ਨਹੀਂ ਮਿਲਣੇ, ਕੰਡੇ ਚੁਗਣ ਦਾ ਵੇਲਾ ਆ ਗਿਆ, ਚਾਰ ਤਰੀਕ ਨੂੰ ਕੰਡੇ ਚੁਗਣ ਲਈ ਰੈਡੀ ਹੋ ਜਾਓ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਅਸ਼ੋਕ ਪਰਾਸ਼ਰ ਬੱਬੀ। ਆਮ ਆਦਮੀ ਪਾਰਟੀ ਦਾ ਤਾਂ ਸਲੋਗਨ ਹੀ ਇਹੀ ਹੈ ਕਿ ਸੰਸਦ 'ਚ ਵੀ ਭਗਵੰਤ ਮਾਨ। ਉਹ ਕਹਿ ਰਹੇ ਕਿ ਭਗਵੰਤ ਮਾਨ ਹੀ ਚਾਹੀਦੇ ਨੇ ਸੰਸਦ 'ਚ ਵੀ, ਮਜ਼ਬੂਤ ਕਰੋ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਨੇ ਬੜਾ ਵਧੀਆ ਕੰਮ ਕੀਤਾ ਦੋ ਸਾਲਾਂ ਦੇ ਵਿੱਚ, ਉਹਨਾਂ ਦਾ ਦਾਅਵਾ।
ਸੋ ਇਹ ਗੱਲ ਮੈਂ ਕਹਾਂ, ਮੇਰਾ ਖਿਆਲ ਮੈਂ ਵਿਰੋਧ ਦੇ ਵਿੱਚ ਆ ਤੇ ਤੁਸੀਂ ਕਹੋਗੇ ਵੀ ਹਲਕੀ ਛੋਟੀ ਗੱਲ ਆ, ਇਹ ਵਿਰੋਧ ਦੇ ਵਿੱਚ ਇਸ ਕਰਕੇ ਨਿੰਦਾ, ਤੁਸੀਂ ਲੋਕਾਂ ਨੂੰ ਤਾਂ ਪੁੱਛੋ ਜਾ ਕੇ।
ਆਮ ਆਦਮੀ ਪਾਰਟੀ ਵੀ ਸੰਪਰਕ ਕਰਦੀ ਸੀ ਤੁਹਾਨੂੰ?
ਮੈਂ ਕਿਹਾ ਤੁਸੀਂ ਲੋਕਾਂ ਨੂੰ ਇਹ ਗੱਲ ਦਾ ਪਹਿਲਾਂ ਜਿਹੜੀ ਉਹਨਾਂ ਦੀ ਛੱਬੀ ਮਹੀਨਿਆਂ ਦੀ ਕਾਰਗੁਜ਼ਾਰੀ ਆ, ਤੁਸੀਂ ਲੋਕਾਂ ਤੋਂ ਓਪੀਨੀਅਨ ਲੈ ਕੇ ਆਓ।
ਥੋੜਾ ਜਿਹਾ ਤੁਸੀਂ ਹੱਸੇ ਮੇਰੇ ਸਵਾਲ ਤੇ। ਆਮ ਆਦਮੀ ਪਾਰਟੀ ਦੀ ਵੀ ਆਫਰ ਆਂਦੀ ਸੀਗੀ?
ਦੇਖੋ, ਜਦੋਂ ਬੰਦਾ ਨਾ ਜਦੋਂ ਬਾਜ਼ਾਰਾਂ ਬਾਜ਼ਾਰ ਦੇ ਵਿੱਚ ਚਰਚਾਵਾਂ ਦਾ ਬਾਜ਼ਾਰ, ਪੋਲੀਟੀਕਲ ਬਾਜ਼ਾਰ 'ਚ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਜਵੇ ਤੇ ਫਿਰ ਹਰੇਕ ਬੰਦਾ ਕੋਸ਼ਿਸ਼ ਕਰਦੀ ਆ ਪੋਲੀਟੀਕਲ ਪਾਰਟੀ। ਪਰ ਮੈਨੂੰ ਪੰਜਾਬੀਆਂ ਦਾ ਆਦੇਸ਼ ਕੀ ਆ,
ਅੱਛਾ, ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਡਿਨਾਈ ਕੀਤਾ,
ਤੇ ਮੈਂ ਕਿਹਾ ਮੈਨੂੰ ਜੋ ਪੰਜਾਬੀਆਂ ਦਾ ਆਦੇਸ਼ ਸੀ ਮੈਂ ਉਹਨੂੰ ਸਲੂਟ ਕਰ ਦਿੱਤਾ, ਤੇ ਮੈਂ ਸਾਰਿਆਂ ਨੂੰ ਡਿਨਾਈ ਕਰਕੇ ਕਾਂਗਰਸ ਨੂੰ ਸਲੂਟ ਕੀਤਾ।
ਡਿਨਾਈ ਕੀਤਾ ਆਮ ਆਦਮੀ ਪਾਰਟੀ ਨੂੰ। ਠੀਕ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਕਿੱਥੇ ਦੇਖ ਰਹੇ ਇਸ ਵੇਲੇ?
ਇਹ ਤਾਂ ਵਿਚਾਰੇ ਲੋਕ ਹੈਗੇ ਯਾਰ। ਮੈਂ ਆਮ ਆਦਮੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਨੂੰ ਕਹੂੰਗਾ, ਮੈਂ ਤੁਹਾਨੂੰ ਦੱਸਦਾ ਵੀ ਉਹ ਤਾਂ ਵਿਚਾਰੇ ਹੋ ਗਏ।
ਉਹਨਾਂ ਦੀ ਆਫਰ ਨਹੀਂ ਆਈ?
ਇੱਕ ਅਕਾਲੀ ਦਲ ਦੇ ਉਮੀਦਵਾਰ ਨੂੰ ਇਹ ਕਹਿਣ ਲਈ ਲਿਖਣਾ ਬੋਰਡਾਂ ਤੇ ਪਵੇ ਅੰਮ੍ਰਿਤਧਾਰੀ, ਜਦ ਕਿ ਅਕਾਲੀ ਦਲ ਤਾਂ ਹੈ ਹੀ ਸਿਧਾਂਤਾਂ ਵਾਲੀ ਸ਼ਹੀਦਾਂ ਦੀ ਜਥੇਬੰਦੀ ਸੀ, ਬੇੜਾ ਗਰਕ ਕਰ ਦਿੱਤਾ। ਮੈਂ ਆਮ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਨੂੰ ਅਪੀਲ ਕਰੂੰਗਾ ਕਿ ਕਿਰਪਾ ਕਰਕੇ ਵੋਟ ਖਰਾਬ ਨਾ ਕਰੋ। ਆਮ ਆਦਮੀ ਪਾਰਟੀ ਦੇ ਵੋਟ ਬੈਂਕ ਨੂੰ ਕਹੂੰਗਾ ਵੋਟ ਖਰਾਬ ਨਾ ਕਰੋ ਦੋਸਤੋ। ਗਏ ਇਹ ਜਿੱਦਾਂ ਇਹ ਪੈਰਾਸ਼ੂਟ ਸਪੀਡ ਨਾਲ ਚੜਿਆ ਸੀ, ਡਬਲ ਸਪੀਡ ਨਾਲ ਥੱਲੇ ਆ ਰਿਹਾ। ਕਿਰਪਾ ਕਰਕੇ ਵੋਟ ਜਿਹੜਾ ਲੋਕਾਂ ਲਈ ਖੜਨ ਵਾਲਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਰਾਜਾ ਵੜਿੰਗ, ਉਹਨੂੰ ਕਾਸਟ ਕਰੋ ਸਾਰੇ ਜਾਣੇ।
ਆਖਰੀ ਸਵਾਲ ਆ, ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਉਹ ਵੀ ਨਾਰਾਜ਼ ਵਿਖਾਈ ਦੇ ਰਹੇ ਨੇ, ਤੁਹਾਡੇ ਆਉਣ ਤੋਂ ਬਾਅਦ ਜ਼ਿਆਦਾ ਨਾਰਾਜ਼ ਹੋ ਗਏ।
ਕਦੇ ਵੀ ਨਹੀਂ ਹੋ ਸਕਦਾ। ਜੇ ਸਭ ਤੋਂ ਪਹਿਲਾਂ ਕਿਸੇ ਨੇ ਛੋਟੇ ਭਰਾ ਨੂੰ ਬਲੇਸਿੰਗ ਦਿੱਤੀ ਆ ਤੇ ਉਹ ਵੱਡਾ ਭਰਾ ਭਰਤ ਭੂਸ਼ਣ ਆਸ਼ੂ ਹੈ।
ਅੱਛਾ, ਹੁਣ ਭਰਾ ਹੈ ਵੈਸੇ।
ਨਹੀਂ, ਆਲਵੇਜ਼ ਰਿਹਾ, ਵੀਹ ਸਾਲ ਅਸੀਂ ਇਕੱਠੇ ਰਹੇ ਆ, ਦੋ ਟਰਮ, ਦਸ ਸਾਲ ਐਜ਼ ਅ ਕਾਉਂਸਲਰ, ਦਸ ਸਾਲ ਐਜ਼ ਅ ਐਮਐਲਏ।
ਪਰ ਇੱਕ ਪਿਛਲੇ ਦੋ ਢਾਈ
ਤੁਸੀਂ ਕਦੇ ਉਹਨਾਂ ਨੂੰ ਪੁੱਛ ਲਿਓ ਵੀ ਤੁਹਾਡੇ ਵੱਖ-ਵੱਖ ਪੋਲੀਟੀਕਲ ਪਲੇਟਫਾਰਮਾਂ ਤੇ ਰਹਿਣ ਦੇ ਬਾਵਜੂਦ ਵੀਹ ਸਾਲਾਂ ਦੇ ਵਿੱਚ ਸਿਮਰ ਬੈਂਸ ਨਾਲ ਸੰਬੰਧ ਕੈਸੇ ਰਹੇ, ਉਹ ਕਹਿਣਗੇ ਛੋਟੇ ਭਰਾ ਤੇ ਬੜੇ ਭਰਾ ਵਾਲੇ ਰਹੇ ਆ।
ਬਿਲਕੁਲ ਬੈਂਸ ਸਾਹਿਬ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
Thank you brother.
ਜਨਤਾ ਦੀ ਅਦਾਲਤ ਦੇ ਵਿੱਚ ਕਾਂਗਰਸੀ ਨੇਤਾ ਸਿਮਰਨਜੀਤ ਸਿੰਘ ਬੈਂਸ ਨੇ ਆਪਣਾ ਪੱਖ ਰੱਖਿਆ। ਜਨਤਾ ਨੂੰ ਪੁੱਛ ਲੈਂਦੇ, ਤੁਸੀਂ ਸੰਤੁਸ਼ਟ ਹੋ ਜੀ ਇਹਨਾਂ ਦੇ ਪੱਖ ਤੋਂ? ਕੋਈ ਸਵਾਲ ਕਰਨਾ ਚਾਹੁੰਦਾ ਇਹਨਾਂ ਨੂੰ? ਕੋਈ ਗੱਲ ਕਰਨਾ ਚਾਹੁੰਦਾ ਜੀ? ਕੋਈ ਸਵਾਲ ਕੋਈ? ਤਾਂ ਸਿਮਰਜੀਤ ਸਿੰਘ ਬੈਂਸ ਨੇ ਆਪਣਾ ਪੱਖ ਰੱਖਿਆ, ਜਨਤਾ ਵੀ ਸੰਤੁਸ਼ਟ ਦਿਖਾਈ ਦੇ ਰਹੀ ਹੈ ਔਰ ਬੈਂਸ ਸਾਹਿਬ ਇਹ ਦਾਅਵਾ ਕਰ ਰਹੇ ਨੇ ਕਿ ਚਾਰ ਜੂਨ ਨੂੰ ਇੱਕ ਲੱਖ ਦੀ ਲੀਡ ਦੇ ਨਾਲ ਰਾਜਾ ਵੜਿੰਗ ਤੇ ਲੋਕ ਸਭਾ ਪਹੁੰਚ ਹੀ ਰਹੇ ਨੇ, ਬਾਅਦ ਚੋਂ ਇਹ ਵੀ ਆਪਣੀ ਵਿਜੀਲੈਂਸ ਕੰਪਨੀ ਪੁਰਾਣੀ ਵਰਗੀ ਰੋਲ ਜਿਹੜਾ ਉਹ ਐਕਟਿਵ ਕਰਨਗੇ ਔਰ ਚਾਰ ਜੂਨ ਤੋਂ ਬਾਅਦ ਫਿਰ ਆਪਣੇ ਪੁਰਾਣੇ ਕਿਰਦਾਰ ਦੇ ਵਿੱਚ ਵਿਖਾਈ ਦੇਣਗੇ। ਦੇਖਦੇ ਰਹੋ dainiksavera ਟੀਵੀ। ਅੱਜ ਜਿਹੜੇ ਨੇਤਾ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ।